ਜੀ ਆਪਣੇ ਕੋਲੋਂ ਸਾਰੇ ਪੈਸੇ ਖਰਚ ਕੇ ਕਿਰਾਇਆ ਲਾ ਕੇ ਆਉਂਦੇ ਆ ਜੀ, ਤੇ ਸਾਡਾ ਸਰ ਸੈਲਰੀਆਂ ਕਰਕੇ ਬਹੁਤ ਔਖਾ ਹੋਇਆ ਪਿਆ ਜੀ ਸਾਡਾ।
ਇਹ ਕਿਸ ਸੰਬੰਧ ਧਰਨਾ ਲਾਇਆ ਤੇ ਕੀ ਗੱਲਬਾਤ ਇੱਥੇ?
ਮੇਰਾ ਨਾਮ ਹੈ ਜੀ ਕਾਮਰੇਡ ਸੁਖਦੀਪ ਸਿੰਘ, ਮੈਂ ਪੰਜਾਬ ਖੇਤ ਮਜ਼ਦੂਰ ਸਭਾ ਦਾ ਜ਼ਿਲ੍ਹਾ ਸੈਕਟਰੀ ਹਾਂ। ਇਹ ਮੁਲਾਜ਼ਮ ਤਬਕਾ ਜਿਹੜੇ ਜਿੰਨੇ ਵੀ ਹਸਪੀਟਲ ਦੇ ਵਿੱਚ ਕੰਮ ਕਰਦੇ ਆ, ਇਹਨਾਂ ਨੂੰ 11-11 ਮਹੀਨੇ ਤੋਂ ਤਨਖਾਹ ਜਿਹੜੀ ਆ ਨਹੀਂ ਮਿਲੀ। ਵਿਚਾਰਿਆਂ ਦੇ ਚੁੱਲ੍ਹੇ ਜਿਹੜੇ ਠੰਡੇ ਪਏ ਆ। ਸਕੂਲਾਂ ਦੇ ਵਿੱਚ ਇਹਨਾਂ ਦੇ ਬੱਚੇ ਪੜ੍ਹਦੇ ਆ, ਪਰ ਫੀਸਾਂ ਇਹਨਾਂ ਤੋਂ ਵਿਚਾਰਿਆਂ ਤੋਂ ਦਿੱਤੀਆਂ ਨਹੀਂ ਜਾਣ ਰਹੀਆਂ। ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚ ਬੈਠਣ ਨਹੀਂ ਦੇ ਰਿਹਾ। ਇਹਨਾਂ ਵਿਚਾਰਿਆਂ ਦਾ ਬੁਰਾ ਹਾਲ ਆ, ਕਿਉਂਕਿ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਮਸਲੇ ਆ ਉਹ ਤੁਰੰਤ ਤੌਰ ਤੇ ਜਿਹੜੇ ਆ ਹੱਲ ਕੀਤੇ ਜਾਣ, ਨਹੀਂ ਤੇ ਇਹਨਾਂ ਵਿਚਾਰਿਆਂ ਦੇ ਬੱਚੇ ਜਿਹੜੇ ਆ ਸਕੂਲਾਂ ਤੋਂ, ਪੜ੍ਹਾਈ ਤੋਂ ਜਿਹੜੇ ਉਹ ਵਾਂਝੇ ਰਹਿ ਜਾਣਗੇ।
ਅਗਲਾ ਸੰਘਰਸ਼ ਕੀ ਤੁਹਾਡਾ ਜੇ ਇਹਨਾਂ ਦਾ?
ਅਗਲਾ ਸੰਘਰਸ਼ ਜੋ ਵੀ ਇਹਨਾਂ ਦੀ ਯੂਨੀਅਨ ਲਿਖੂਗੀ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹਾਂ। ਜਿੱਥੇ ਵੀ ਇਹ ਜੋ ਇਹ ਲਿਖਣਗੇ ਪ੍ਰੋਗਰਾਮ, ਅਸੀਂ ਇਹਨਾਂ ਦੇ ਅੱਗੇ ਹੋ ਕੇ ਇਹ ਲੜਾਈ ਜਿਹੜੀ ਇਹਨਾਂ ਦੀ ਲੜਾਂਗੇ।
ਡਾਕਟਰ ਸਾਹਿਬ, ਬਾਹਰ ਧਰਨਾ ਲਾ ਕੇ ਬੈਠੇ ਤੁਹਾਡੇ ਸਿਹਤ ਵਿਭਾਗ ਕਰਮਚਾਰੀ, ਕੀ ਮਾਮਲਾ?
ਇਹ ਮੇਰੇ ਆਊਟਸੋਰਸਿੰਗ EMPLOYEES ਹੈਗੇ ਨੇ, ਇਨੋਵਿਜ਼ਨ ਕੰਪਨੀ ਤੋਂ ਕੰਮ ਕਰ ਰਹੇ ਨੇ। ਇਹਨਾਂ ਦੀ ਕਾਫੀ ਟਾਈਮ ਜਿਹੜੀ ਪੇਜ਼ ਜਿਹੜੀਆਂ ਪੈਂਡਿੰਗ ਚੱਲਦੀਆਂ ਆ ਰਹੀਆਂ। ਮੈਂ ਵੀ ਇਹਨਾਂ ਨੂੰ ਹਰ ਮਹੀਨੇ ਪੇ ਨਹੀਂ ਦੇ ਪਾ ਰਿਹਾ। ਮੇਰੇ ਆਉਣ ਤੋਂ ਪਹਿਲਾਂ ਵੀ ਇਹਨਾਂ ਦੀ 8 ਮਹੀਨੇ ਦੀ ਪੇ ਜਿਹੜੀ ਸੀ ਉਹ ਪੈਂਡਿੰਗ ਸੀ, ਤੇ ਮੈਂ ਜਦੋਂ ਆਇਆ ਮੈਂ ਵੀ ਇਹਨਾਂ ਨੂੰ ਹਰ ਮਹੀਨੇ ਪੇ ਨਹੀਂ ਦੇ ਪਾਇਆ, ਕਿਉਂਕਿ ਸਾਡੇ ਕੋਲ ਹੁਣ ਫੰਡਸ ਜਿਹੜੇ ਪਹਿਲਾਂ ਫੰਡਸ ਆ ਰਹੇ ਸੀ ਓਨੇ ਫੰਡਸ ਨਹੀਂ ਆ ਰਹੇ। ਇਸ ਵਾਸਤੇ ਪੇ ਦੇਣਾ ਮੁਸ਼ਕਿਲ ਹੈ। ਔਰ ਇਹ ਵੈਸੇ ਵੀ ਜ਼ਿਆਦਾਤਰ ਲੋਕਾਂ ਦੀ ਜਿਹੜੀ ਭਰਤੀ ਉਹ ਕੋਵਿਡ ਟਾਈਮ ਤੇ ਹੋਈ ਸੀ। ਕੋਵਿਡ 'ਚ ਕਾਫੀ ਫੰਡਸ ਆ ਰਹੇ ਸੀ, ਉਦੋਂ ਉਹਨਾਂ ਨੂੰ ਪੇ ਮਿਲਦੀਆਂ ਰਹੀਆਂ, ਪਰ ਉਸ ਤੋਂ ਬਾਅਦ ਹੁਣ ਕੋਈ ਐਕਸਟਰਾ ਫੰਡ ਨਹੀਂ ਆ ਰਿਹਾ, ਨਾ ਹਸਪਤਾਲ ਦੀ ਕੋਈ ਇਨਕਮ ਇੰਨੀ ਜ਼ਿਆਦਾ ਹੈਗੀ ਹੈ ਜਿਹਦੇ ਬੇਸ ਤੇ ਅਸੀਂ ਉਹਨਾਂ ਨੂੰ ਪੇ ਦੇ ਸਕੀਏ। ਪਰ ਮੇਰੀ ਫਿਰ ਵੀ ਇਹਨਾਂ ਨੂੰ ਗੁਜ਼ਾਰਿਸ਼ ਹੈ, ਕਿਉਂਕਿ ਇਹ ਕੇਸ ਸਾਰਾ ਬਣਾ ਕੇ ਮੈਂ ਉੱਪਰ ਭੇਜ ਚੁੱਕਾ ਹੈ ਸਟੇਟ ਗਵਰਨਮੈਂਟ ਨੂੰ ਕਿ ਸਾਨੂੰ ਐਕਸਟਰਾ ਫੰਡਸ ਪ੍ਰੋਵਾਈਡ ਕੀਤੇ ਜਾਣ, ਤਾਂ ਕਿ ਇਹਨਾਂ ਦੀ ਜਿਹੜੀ ਪੈਂਡਿੰਗ ਪਿਆ ਇਹਨਾਂ ਦੇ ਤੇ ਪਰਮ ਕੰਪਨੀ ਵਾਲੇ ਹੋਰ ਸਾਡੇ ਸਫਾਈ ਸੇਵਕ ਨੇ, ਸਭ ਦੇ ਜਿਹੜੀ ਪੇਜ਼ ਦਿੱਤੀਆਂ ਜਾ ਸਕਣ। ਦੇਖੋ, ਅਗਰ ਸਰਕਾਰ ਵੱਲੋਂ ਕੋਈ ਉੱਤੋਂ ਫੰਡਸ ਇਹੋ ਜਿਹੇ ਆਉਂਦੇ ਨੇ ਤੇ ਇਹਨਾਂ ਦੀਆਂ ਪੇਆਂ ਅਸੀਂ ਕਲੀਅਰ ਕਰ ਦਿਆਂਗੇ, ਪਰ ਉਦੋਂ ਤੱਕ ਕਿਉਂਕਿ ਚੋਣ ਜਾਬਤਾ ਲੱਗਾ ਹੋਇਆ ਹੈ, ਮੇਰੀ ਇਹਨਾਂ ਸਾਰੇ ਵਰਕਰਸ ਨੂੰ ਅਪੀਲ ਹੈਗੀ ਹੈ ਕਿ ਅਸੀਂ ਤੁਹਾਡਾ ਦੁੱਖ ਸਮਝਦੇ ਹਾਂ, ਤੁਹਾਡੇ ਨਾਲ ਹਾਂ, ਪਰ ਚੋਣ ਜਾਬਤੇ ਨੂੰ ਧਿਆਨ 'ਚ ਰੱਖਦੇ ਹੋਏ ਸਟ੍ਰਾਈਕ ਨੂੰ ਤੁਰੰਤ ਖਤਮ ਕਰੋ।
ਇਹ ਕਿੰਨੇ ਕੁ ਪੈਂਡਿੰਗ ਇਹਨਾਂ ਦੀ ਪਈ ਹੈ ਜਿਹੜੀ ਆਪਾਂ
ਮੈਂ ਕਿਹਾ ਹੁਣ 10 ਮਹੀਨੇ ਦੀ ਪੈਂਡਿੰਗ ਹੋ ਚੁੱਕੀ ਹੈ।